ਇੱਕ ਜੀ ਆ ਬੰਦਾ, ਇਹ ਬੰਦੇ ਨੇ ਮੇਰਾ ਘਰ ਖਰਾਬ ਕੀਤਾ। ਆ ਮੇਰੀ ਘਰ ਵਾਲੀ ਆ, ਇਹਨਾਂ ਟੱਬਰ ਮੇਰਾ ਖਰਾਬ ਕਰਤਾ ਇਹਨਾਂ ਬੰਦੇ ਨੇ। ਆਹ ਹਰਾਮ ਦੇ ਬੰਦੇ ਨੇ ਮੇਰਾ ਘਰ ਖਰਾਬ ਕੀਤਾ ਬੰਦੇ ਨੇ। ਆਹ ਵਾਲਾ ਬੰਦਾ ਭੈਣ ਚੋਦ ਸਾਲਾ, ਕੁਹਾੜੇ ਦਾ ਰਹਿਣ ਵਾਲਾ ਉਹ ਬੰਦਾ, ਇਹਨੇ ਮੇਰਾ ਘਰ ਖਰਾਬ ਕੀਤਾ। ਮੈਂ ਜਾਂਚ ਕਰੂੰ ਇਹ। ਇਹਦੀ ਗੱਡੀ ਦਾ ਨੰਬਰ ਆ ਵਾ, ਆ ਇਹਦੀ ਗੱਡੀ ਦਾ ਨੰਬਰ ਆ ਮੇਰਾ। ਇਹ ਬੰਦੇ ਨੇ ਘਰ ਖਰਾਬ ਕੀਤਾ।
ਪਹਿਲਾਂ ਇਹਨਾਂ ਨੇ ਮੇਰੇ ਨਾਲ ਲਵ ਮੈਰਿਜ ਕੀਤੀ ਇਸ ਟੱਬਰ ਨੇ, ਫਿਰ ਫਿਰ ਮੈਨੂੰ ਫਿਰ ਮੇਰਾ ਇਹਨਾਂ ਨੇ ਪਿਓ ਭਜਾਇਆ, ਫਿਰ ਫਿਰ ਮੇਰੀ ਮਾਂ ਨੂੰ ਇਹਨਾਂ ਨੇ ਦੂਰ ਕੀਤਾ, ਫਿਰ ਮੈਂ ਫਿਰ ਫਿਰ ਇਹਨਾਂ ਨੇ ਫਿਰ ਮੇਰੇ ਘਰੇ ਆ ਕੇ ਇਹਨਾਂ ਨੇ ਮੇਰਾ ਜਲੂਸ ਕੱਢਿਆ। ਫਿਰ ਉਹ ਇਹ ਆਹ ਮੁੰਡਾ ਆ, ਇੰਨੇ ਨਸ਼ੇ ਕਰਦਾ ਆ ਰੇ ਰੱਬ ਦਾ ਨਾਂ, ਫਿਰ ਮੇਰੇ ਘਰੇ ਆ ਕੇ ਫਿਰ ਮੇਰੀ ਬੇਇੱਜ਼ਤੀ ਕੀਤੀ। ਸੱਸ ਤੇ ਜਠਾਣੀ ਨੂੰ ਮੈਂ ਇਹੀ ਕਹਿਣਾ ਚਾਹੂੰਗੀ, ਜੇ ਤੁਸੀਂ ਕਿਸੇ ਨਾਲ ਆਪਣੇ ਆਪਣੇ ਮੁੰਡੇ ਨੂੰ ਕਿਸੇ ਨੂੰ ਦੇਖ ਹੀ ਨਹੀਂ ਸਕਦੇ, ਫਿਰ ਤੁਸੀਂ ਵਿਆਹੁੰਦੇ ਕਾਹਤੋਂ ਹੋ? ਫਿਰ ਵਿਆਹ ਕਾਹਤੋਂ ਕਰਦੇ ਆ? ਬਿਠਾ ਕੇ ਰੱਖ ਲੈਂਦੇ, ਚੂੜੀਆਂ ਪਾ ਲਓ ਉਹਨੂੰ ਚੂੜੀਆਂ। ਤੇ ਹੁਣ ਤੁਹਾਡੇ ਤੋਂ ਸਾਂਭਿਆ ਨਹੀਂ ਜਾਂਦਾ, ਹੁਣ ਤੁਸੀਂ ਮੁੰਡਾ ਕਾਹਤੋਂ ਭੇਜਦੇ ਹੋ ਇੱਥੇ? ਤੇ ਉਲਟਾ ਜੇ ਅਸੀਂ ਅਸੀਂ ਫੋਨ ਕਰ ਵੀ ਦਿੱਤਾ ਉਹਨੂੰ ਸਹੁਰੇ ਨੂੰ, ਉਲਟਾ ਕਹਿੰਦਾ ਕਿ ਮੈਂ ਬੇਦਖਲ ਕੀਤਾ ਆ। ਨਹੀਂ, ਤੂੰ ਤੂੰ ਉਹਨੂੰ ਬੇਦਖਲ ਕੀਤਾ ਆ ਤੇ ਫਿਰ ਇੱਥੇ ਆਉਂਦਾ ਕਿਉਂ ਆ? ਇੱਥੇ ਗੇੜੀਆਂ ਕਾਹਤੋਂ ਮਾਰਦਾ? ਇੱਥੇ ਭੇਜਦਾ ਕਾਹਤੋਂ ਆ? ਹੁਣ ਮੈਨੂੰ ਪਤਾ ਇਹਨਾਂ ਨੇ ਦੋ ਸਾਲਾਂ 'ਚ ਮੇਰੇ ਨਾਲ ਕੀ ਨਹੀਂ ਕੀਤਾ ਹੈ। ਇਹਨਾਂ ਦਾ ਤਾਂ ਪਹਿਲਾਂ ਗੱਲ ਪਹਿਲੀ ਗੱਲ ਇਹਨਾਂ ਦੀ ਕੀਤਾ ਕਰਾਇਆ ਹੀ ਨਹੀਂ ਮੁੱਕਦਾ ਹੈ। ਤੇ ਜੇ ਮੇਰੀ ਜਠਾਣੀ ਉਹ ਡਰਾਮੇ ਕਰਨ ਲੱਗਦੀ, ਬਾਲ ਖਿਲਾਰਨ ਲੱਗ ਜਾਂਦੀ ਹੈ, ਦੇਖੋ ਜੀ ਦੇਖੋ ਲੋਕਾਂ ਦੇ ਰੰਗ, ਕਹਿ ਲੈਂਦੀ ਤੇਰੀ ਮਾਂ ਇਹ ਕਰਦੀ ਹੈ, ਤੇਰੀ ਮਾਂ ਉਹ ਕਰਦੀ ਹੈ, ਜੇ ਆ ਜੋ ਆ ਹੈ। ਤੇ ਹੈਂ ਜੇ ਤੂੰ ਇੱਦਾਂ ਦੀ ਆ ਤੇ ਤੇ ਮੇਰੀ ਮਾਂ ਹੀ ਕਰਦੀ, ਤੂੰ ਕੀ ਪ੍ਰੂਫ ਕਰਦੀ ਆ ਕਿ ਮੇਰੀ ਮਾਂ ਹੀ ਆ? ਹਰਮਨ ਨਾਮ ਦਾ ਮੁੰਡਾ ਆ, ਇਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ। ਪਹਿਲਾਂ ਭਜਾ ਕੇ ਲੈ ਗਏ, ਫਿਰ ਜੇ ਇਹਨੂੰ ਕੋਈ ਦੱਸੋ ਵੀ ਇੱਦਾਂ ਕਰਦਾ ਆ ਇਹ। ਇਸ ਮੁੰਡੇ ਦੇ ਨਾਲ ਕਦੀ ਕੋਈ ਕੁੜੀ ਗੱਲਬਾਤ ਨਾ ਕਰਿਓ, ਇਹਦੀ ਵੀ ਕੋਈ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਪਲੀਜ਼ ਮੈਂ ਇਹੀ ਕਹਿਣਾ ਚਾਹੂੰਗੀ ਕੁੜੀਆਂ ਨੂੰ ਕਿ ਇਸ ਬੰਦੇ ਨੂੰ ਜਿੱਥੇ ਵੀ ਆ, ਰੱਬ ਇਹਨੂੰ ਖੁਸ਼ ਨਹੀਂ ਰੱਖੂਗਾ ਹਮੇਸ਼ਾ।
ਧਮਕੀਆਂ ਦਿੱਤੀਆਂ ਗਈਆਂ ਕਿ
ਮੈਂ ਤਾਂ ਇਹ ਇਹੀ ਕਹਿਣਾ ਚਾਹੂੰਗੀ ਮਣਕੂ ਦੇ ਪਰਿਵਾਰ ਨੂੰ, ਕੋਈ ਕੋਈ ਕੁੜੀ ਉਹ ਵਿਆਹ ਨਾ ਕਰ ਲਵੇ ਬਸ।
ਔਰ ਇਹਦੇ ਬੱਚਿਆਂ ਨੂੰ ਵੀ ਧਮਕੀ ਦਿੱਤੀ ਗਈ ਹੈ ਕਿ ਜੇ ਤੁਸੀਂ ਇਹਨਾਂ ਦੀ ਮਦਦ ਕਰੋਗੇ ਨਾ ਮਾਵਾਂ ਧੀਆਂ ਦੀ, ਕਿ ਤੁਹਾਨੂੰ ਵੀ ਅਸੀਂ ਮਾਰ ਦਾਂਗੇ। ਉਹਨੂੰ ਫੋਨ ਦੇ ਵਿੱਚ ਇਹਨਾਂ ਨੇ ਬੇ- ਬੇਟੇ ਨੂੰ ਵੀ ਧਮਕੀਆਂ ਦਿੱਤੀਆਂ ਇਸ ਬੰਦੇ।
ਲੱਗਦਾ ਵੀ ਜਿਹੜਾ ਤੁਹਾਡੇ ਪਿੱਛੇ ਆਂਦਾ, ਉਹਦੀ ਵੀਡੀਓ ਵਾਇਰਲ ਕਰ ਦਿੰਦੇ ਨੇ।
ਹਾਂਜੀ ਹਾਂਜੀ ਕੀ ਕਹਿੰਦੇ ਸੰਗੋਵਾਲ ਦੇ ਵਿੱਚ
ਹਾਂਜੀ ਹਾਂਜੀ, ਜੇਠ ਹੋ ਗਏ ਦੋਨੇ ਜੇਠ ਮੈਨੂੰ ਕਹਿੰਦੇ ਕਹਿੰਦੇ ਚੱਲ ਤੇਰੇ ਕਿਹੜਾ ਬੱਚਾ ਹੁੰਦਾ ਕਿ ਅਸੀਂ ਤੇਰੇ ਨਾਲ ਸੰਬੰਧ ਬਣਾ ਲੈਂਦੇ, ਤੇਰੇ ਨਾਲ ਇੱਦਾਂ ਕਰ ਲੈਂਦੇ, ਇੰਨਾ ਗ- ਮੰਦਾ ਚੰਗਾ ਬੋਲਦੇ ਨੇ ਮੈਨੂੰ।
ਸਾਨੂੰ ਇਹਨੇ ਕਾਸੇ ਜੋਗਾ ਨਹੀਂ ਰੱਖਿਆ। ਮੇਰਾ ਵੀ ਪਹਿਲਾਂ ਮੇਰਾ ਇਹਨੇ ਘਰ ਬਰਬਾਦ ਕੀਤਾ ਇਸ ਇਹ ਜਵਾਈ ਨੇ।
ਪਹਿਲਾਂ ਇਹਨਾਂ ਨੇ ਮੇਰਾ ਪਿਓ ਭਜਾਤਾ, ਫਿਰ ਜੇ ਮੈਂ ਇਹਨਾਂ ਦੇ ਕੋਲ ਆਈ ਵੀ, ਮੈਂ ਇਹਨਾਂ ਦੀ ਵੀਡੀਓ ਵਾਇਰਲ ਕਰਦੇ ਨੇ।
ਕੁੜੀ ਮੇਰੀ ਦੇ ਨਾਲ ਇੰਨਾ ਇਹਨਾਂ ਨੇ ਜ਼ਬਰਦਸਤੀ ਕਰ ਕੀਤੀ ਹੈ ਨਾ ਕਿ ਕੋਈ ਕਹਿਣ ਦੀ ਹੱਦ।
ਹੁਣ ਕਮਿਸ਼ਨਰ ਆਫਿਸ ਆਏ ਮੰਗ ਪੱਤਰ ਦੇਣ?
ਹਾਂਜੀ ਹਾਂਜੀ ਅਸੀਂ ਉੱਥੇ ਆਏ ਹੋਏ ਆ।
ਠੀਕ ਹੈ।
ਕਿੱਥੇ ਆ ਮੇਰਾ?
ਵੀਰੇ, ਸਾਨੂੰ ਤਾਂ ਸੰਗੋਵਾਲ ਚ ਵਿੱਚ ਰਹਿਣਾ ਵੀ ਔਖਾ।
ਜੀ।
ਅਵਨੀਤ ਕੌਰ।
ਕਿਹੜੇ ਮਹੱਲੇ 'ਚ ਰਹਿੰਦੇ ਹੋ ਤੁਸੀਂ?
ਅਸੀਂ ਸੰਗੋਵਾਲ।
ਅੱਛਾ, ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋਈ, ਉਹ ਮਾਮਲਾ ਕੀ ਹੈ ਜੀ ਪੂਰਾ?
ਸਾਡੇ ਸਾਡਾ ਕੋਰਟ ਕੇਸ ਚੱਲਦਾ ਆ, ਜ- ਇਹ ਗੇੜੇ ਮਾਰਦਾ ਗਲੀਆਂ 'ਚ ਆ ਕੇ, ਧਮਕਾਉਂਦਾ ਆ ਸਾਨੂੰ, ਨਸ਼ੇ ਨਸ਼ੇ ਕਰਕੇ ਆਉਂਦਾ ਆ।
ਹੂੰ
ਜੇ ਅਸੀਂ ਕਿਸੇ ਨੂੰ ਹੈਲਪ ਲਈ ਬੁਲਾਉਂਦੇ ਆ ਤੇ ਇਹ ਸਾਡੀ ਵੀਡੀਓ ਬਣਾ ਕੇ ਸਾਡੀ ਵਾਇਰਲ ਕਰਦਾ ਆ ਵੀਡੀਓ।
ਅੱਛਾ।
ਇਹਨਾਂ ਨੂੰ ਅਸੀਂ ਹੈਲਪ ਵਾਸਤੇ ਬੁਲਾਇਆ ਸੀ ਜਗਤਾਰ ਸਿੰਘ ਜੀ ਨੂੰ।
ਅੱਛਾ, ਜੇ ਜਿਸ ਦਿਨ ਵੀਡੀਓ ਵਾਇਰਲ ਹੋਈ, ਉਹ ਅ, ਤੁਹਾਡੇ ਮਹੱਲੇ 'ਚ ਮੋ ਘਰ 'ਚ ਮੋਹਤਬਰ ਬੰਦੇ ਇਕੱਠੇ ਹੋਏ ਸੀ ਸਾਰੇ?
ਹਾਂਜੀ।
ਅੱਛਾ, ਕੀ ਉਹਨੂੰ ਸਮਝਾਉਣਾ ਸੀ ਆਏ ਸੀ ਜਾਂ ਕੀ ਮਾਮਲਾ ਸੀ?
ਇਹਨੂੰ ਸਮਝਾਉਣ ਵਾਸਤੇ ਹੀ ਆਈ ਸੀਗੀ ਕਿ ਤੂੰ ਇੱਦਾਂ ਕਾਹਤੋਂ ਕਰਦਾ ਆ, ਤੇਰੇ ਕੋਰਟ ਕੇਸ ਚੱਲਦਾ ਆ, ਕਿ ਤੂੰ ਮੁੰਡੇ ਲੈ ਕੇ ਆਉਂਦਾ ਆ, ਗੇੜੇ ਮਾਰਦਾ, ਕਿ ਤੂੰ ਕਾਹਤੋਂ ਆ ਇੱਦਾਂ ਕਰਦਾ ਆ ਨਾ, ਕਿ ਜੇ ਅਸੀਂ ਕਿਸੇ ਨੂੰ ਵੀ ਹੈਲਪ ਲਈ ਬੁਲਾਉਂਦੇ ਹਾਂ, ਉਹਨਾਂ ਦੇ ਮਨ ਦਾ ਚੰਗਾ ਬੋਲਦਾ ਆ ਇਹ।
ਹੂੰ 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 ਤੇ ਧਮਕੀ ਵੀ ਦਿੰਦਾ ਤੁਹਾਨੂੰ ਇਹ?
ਅੱਛਾ, ਤੁਸੀਂ
ਹਾਂਜੀ, ਧਮਕੀ ਵੀ ਦਿੰਦਾ ਆ।
ਤੁਸੀਂ ਕਹਿ ਰਹੇ ਹੋ ਤੁਹਾਨੂੰ
ਕਹਿੰਦਾ ਜੇ ਤੂੰ ਇਹ ਕਹਿੰਦਾ ਕਹਿੰਦਾ ਤੈਨੂੰ ਮੈਂ ਇੱਦਾਂ ਦੀ ਜਗ੍ਹਾ 'ਤੇ ਲੈ ਕੇ ਜਾਊਂਗਾ ਕਿ ਕੋਈ ਆਵੇ ਨਾ, ਕੋਈ ਜਾਵੇ ਨਾ।
ਹੂੰ ਤੇ
ਤੁਸੀਂ ਕਹਿ ਰਹੇ ਹੋ ਤੁਹਾਨੂੰ ਡਰਾਉਂਦਾ ਧਮਕਾਉਂਦਾ, ਸੋਸ਼ਲ ਮੀਡੀਆ ਤੁਹਾਡੀ ਵੀਡੀਓ ਵਾਇਰਲ ਕਰਦਾ, ਕੀ ਨਾਮ ਹੈ ਉਹਨਾਂ ਦਾ ਤੇ ਤੁਹਾਡੇ ਕੀ ਲੱਗਦੇ ਨੇ?
ਹਰਮਨਦੀਪ ਸਿੰਘ ਆ, ਮੇਰਾ ਹਸਬੈਂਡ ਆ। ਉਹ ਮੈਨੂੰ ਆ ਕੇ ਧਮਕਾਉਂਦੇ ਨੇ ਕਿ ਤੂੰ ਇਹ ਜੇ ਸਾਡੇ ਮਤਲਬ ਕਿ ਸਾਡੀ ਵੀ ਇੱਦਾਂ ਕਰੇਂਗੀ, ਜਿੱਦਾਂ ਕਿ ਵੀਡੀਓ ਵਾਇਰਲ ਕਰ, ਜਿੱਦਾਂ ਵੀਡੀਓ ਇਹ ਵਾਇਰਲ ਕਰਦਾ ਆ, ਇਹ ਗਲਤ ਵੀਡੀਓ ਆ। ਜ- ਖੁਦ ਕੀ ਇਹਦੀ ਫੈਮਿਲੀ ਆ ਕਿ ਜ- ਜਦ ਕਿ ਇਹਨਾਂ ਦਾ ਨਾਮ ਲਾਉਂਦਾ ਆ।
ਇਹ ਭੈਣੇ ਦਰਖਾਸਤ ਦਿੱਤੀ ਤੁਸੀਂ ਹੁਣ?
ਅੱਛਾ, ਕਾਰਨ ਕੀ ਹੈ?
ਹਾਂਜੀ ਹਾਂਜੀ।
ਹੂੰ ਤੇ ਕਾਰਨ ਕੀ ਵੀਡੀਓ ਵਾਇਰਲ ਕਰਨ ਦਾ?
ਨਹੀਂ, ਤੁਹਾਡੀ ਵੀਡੀਓ ਬਣਾਈ
ਕਾਰਨ ਕੀ
ਕੇਸ ਦਬਾਣਾ,
ਕਿ
ਹੈ ਵੀ ਵੀਡੀਓ
ਕੇਸ ਦਬਾਣਾ ਚਾਹੁੰਦਾ ਹੈ?
ਉਹਨਾਂ ਵੀਡੀਓ ਬਣਾਈ ਬਣਾਈ ਕਿ ਵੀਡੀਓ ਉਹਨਾਂ ਨੇ?
ਬੰਨਾ?
ਕਿ ਆਹ ਬੰਦਾ ਸਾਡਾ ਘਰ ਪੱਟਦਾ ਕਿ ਜਾਣੇ ਕਿ ਇਹਦਾ ਇਹਦਾ ਤਾਂ ਕੋਈ ਮਤਲਬ ਵੀ ਨਹੀਂ ਹੈਗਾ।
ਕਿ ਆਹ ਬੰਦਾ ਘਰ ਪੱਟਦਾ ਆ ਸਾਡਾ।
ਓਕੇ ਜੀ।
ਹਾਂਜੀ।
ਹਾਂਜੀ।
ਐਂਡ
ਪਹਿਲਾਂ ਤਾਂ ਇਹ ਹਰਮਨਦੀਪ ਸਿੰਘ ਮਣਕੂ, ਇਹ ਤਾਂ ਪਹਿਲਾਂ ਸੁਪਨੇ ਦਿਖਾਉਂਦਾ ਆ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਲਵ ਮੈਰਿਜ ਤੋਂ ਦੂਰ ਰਹੋ, ਕਿ ਜੋ ਮੇਰਾ ਹਾਲ ਆ ਉਹ ਤੁਹਾਡਾ ਹਾਲ ਨਾ ਹੋਵੇ। ਕਿ ਜੇ ਵਿ- ਵਿੱਕੀ ਮਣਕੂ ਜਿਹੜਾ ਮੇਰਾ ਜੇਠ ਆ, ਉਹ ਮੈਨੂੰ ਧਮਕਾਉਂਦਾ ਆ। ਮੈਂ ਹੈ ਨਾ ਜੇ ਜੇ ਮੈਂ ਕਿਤੇ ਕੋਈ ਵੀਡੀਓ ਪਾ ਹੈ ਨਾ ਕਰਦੀ ਆ ਕਿ ਮੇਰੇ ਮੇਰੇ ਗ- ਸੁਣੋ, ਅਤੇ ਮੇਰੇ ਕੋਈ ਨਹੀਂ ਸੁਣਦਾ। ਕਹਿੰਦਾ ਤੂੰ ਕੀ ਕਰ ਲਏਂਗੀ, ਤੂੰ ਸਾਡਾ ਕੀ ਵਿਗਾੜ ਲਏਂਗੀ। ਮੈਨੂੰ ਧਮਕੀਆਂ ਦਿੰਦੇ ਨੇ, ਕਹਿੰਦਾ ਤੂੰ ਕੀ ਸਾਡਾ ਵਿਗਾੜ ਲਏਂਗੀ। ਜਠਾਣੀ ਜਠਾਣੀ ਮੈਨੂੰ ਕਹਿੰਦੀ ਆ ਕਿ ਤੂੰ ਤੇਰੇ ਕਿਹੜਾ ਬੱਚਾ ਹੁੰਦਾ, ਤੇਰੇ ਕਿਹੜਾ ਕੁਛ ਹੈ, ਕਿ ਕਿ ਤੂੰ ਇੱਦਾਂ ਕਰਦੀ ਆ, ਕਿ ਤੇਰੀ ਕਿਹੜਾ ਕਿਸੇ ਨੇ ਸੁਣਨੀ ਆ, ਤੂੰ ਅਰੇਂਜ ਮੈਰਿਜ ਕਰਾਈ ਆ, ਕਿ ਤੇਰੀ ਕਿਹੜੀ ਕਿਸੇ ਨੇ ਗੱਲ ਮੰਨਣੀ ਆ ਜਾਂ ਤੇਰੀ ਕਿਹੜਾ ਕਿਸੇ ਨੇ ਮੰਨਣਾ ਆ। ਅਤੇ ਕਹਿੰਦੀ ਮੇਰੇ ਸੱਸ ਵੀ ਮੈਨੂੰ ਇਹੀ ਕਹਿੰਦੀ ਕਿ ਤੂੰ ਮੈਨੂੰ ਇਹ ਮਤਲਬ ਉਹ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਕੁੱਟਦੇ ਨੇ, ਮਾਰਦੇ ਨੇ। ਅਤੇ ਜਿਵੇਂ ਪਹਿਲਾਂ ਮੇਰੇ ਪਾਪਾ ਨੇ ਮੇਰਾ ਵਿਆਹ ਕੀਤਾ ਕਿ ਫਿਰ ਕਹਿੰਦੇ ਕਿ ਤੁਸੀਂ ਕਿ ਤੁਸੀਂ ਭੱਜ ਕੇ ਆਏ ਹੋ, ਮੈਨੂੰ ਇੱਦਾਂ ਬੋਲਦੇ ਨੇ, ਮੰਦਾ ਚੰਗਾ ਇੰਨਾ ਬੋਲਦੇ ਨੇ ਬਹੁਤ ਜ਼ਿਆਦਾ।
ਪੈਸੇ ਡਿਮਾਂਡ ਕਰਦੇ, ਪੈਸੇ ਦੀ ਰੋਜ਼ ਡਿਮਾਂਡ ਕਰਦੇ ਆ।
ਹਾਂਜੀ, ਪਹਿਲਾਂ ਮੇਰੇ ਪਾਪਾ ਜ ਪੈਸੇ ਦਿੰਦੇ ਰਹੇ ਅਤੇ ਫਿਰ ਫਿਰ ਸਹੀ ਰਹੇ।
ਨ- ਨਸ਼ਾ ਕੀ ਕਰਦਾ ਉਹ? ਨਸ਼ਾ?
ਚਿੱਟਾ ਕਰਦਾ ਆ, ਦਾਰੂ ਪੀਂਦਾ ਆ। ਉਹ ਮੇਰੇ ਉਹਦੇ ਜੇਠ ਨੇ ਹੀ ਲਵਾਇਆ ਆ ਇਹਨੂੰ, ਵਿੱਕੀ ਮਣਕੂ ਨੇ।
ਅੱਛਾ ਜੀ।
ਆ, ਸਰਦਾਰ ਜੀ ਦਾ ਕੀ ਰੋਲ ਸੀ? ਇਹ ਤੁਹਾਡੇ ਘਰੇ ਆਏ ਸੀ ਉਦੋਂ ਕੀ, ਜਦੋਂ ਵੀਡੀਓ ਵਾਇਰਲ ਹੋਈ ਹੈ ਜਿਹੜੀ?
ਹਾਂਜੀ, ਹੈਲਪ ਵਾਸਤੇ ਬੁਲਾਇਆ ਸੀਗਾ ਜਗਤਾਰ ਸਿੰਘ ਜੀ ਨੂੰ ਅਸੀਂ, ਕਿ ਸਾ ਮੁੰਡਾ ਇੱਦਾਂ ਗੇੜਿਆਂ ਮਾਰਦਾ ਆ, ਜਦ ਕਿ ਸਾਡਾ ਕੋਰਟ ਕੋਰਟ ਕੇਸ ਚੱਲਦਾ ਆ, ਕਿ ਇਹਦਾ ਮਤਲਬ ਕੀ ਹੁੰਦਾ ਆ ਨਾ ਕਿ ਆ ਕੇ ਸਾਨੂੰ ਇੱਦਾਂ ਕਰਨ ਦਾ ਕਿ ਤੁਸੀਂ।
ਓਕੇ ਜੀ।
ਇਹਨੇ ਵੀਡੀਓ ਨਾ ਡਿਲੀਟ ਕੀਤੀ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਹੋਊਗਾ, ਇਹ ਮਣਕੂ ਪਰਿਵਾਰ ਹੋਊਗਾ ਸਾਰਾ।
ਸਿੰਘ ਆ ਜੀ।
ਅੱਛਾ ਜਗਤਾਰ ਜੀ, ਜਿਹੜੀ ਵੀਡੀਓ ਵਾਇਰਲ ਹੋਈ, ਕੀ ਮਾਮਲਾ ਕੀ ਹੈ ਜੀ ਪੂਰਾ?
ਮਾਮਲਾ ਇਹ ਆਪਣੇ ਨਾ ਪੰਦਰਾਂ ਸਾਲ ਤੋਂ ਆਪਣੇ ਇਹਨਾਂ ਨਾਲ ਘਰ ਵਾਂਗੂ ਪਰਿਵਾਰਕ ਸੰਬੰਧ ਨੇ। ਇਹਨਾਂ ਨੂੰ ਪੰਦਰਾਂ ਸਾਲ ਹੋ ਗਏ। ਇਹਨਾਂ ਨੇ ਮੈਨੂੰ ਫੋਨ ਕਰਕੇ ਸੱਦਿਆ ਗਿਆ ਵੀ ਅੰਕਲ ਜੀ ਆਓ, ਮੁੰਡਾ ਉਹਦੇ ਨਾਲ ਕੇਸ ਚੱਲਦਾ, ਵੀ ਆਪਾਂ ਇਹਦੇ ਵਿੱਚ ਮਸਲੇ 'ਚ ਆਪਾਂ ਸੁਲਝਾਈਏ। ਅਤੇ ਮੈਨੂੰ ਆਉਂਦੇ ਸਾਰ ਹੀ ਬੈਠਾ ਅਤੇ ਇਹ ਕੁੜੀ ਦੇ ਕੋਲ ਆ ਕੇ ਸਾਡੀ ਅਚਾਨਕ ਵੀਡੀਓ ਬਣਾਇਆ ਗਿਆ। ਬਣਾ ਕੇ ਅਸੀਂ ਤਾਂ ਕਿਹਾ ਵੀ ਵੈਸੇ ਹੀ ਬਣਾ ਰਿਹਾ ਆ, ਵੀ ਕੋਈ ਗੱਲਬਾਤ ਨਹੀਂ ਹੈਗੀ, ਵੀ ਵੈਸੇ ਹੀ। ਉਹਨੇ ਉਸ ਤੋਂ ਬਾਅਦ ਵੀਡੀਓ ਬਣਾ ਕੇ ਫਿਰ ਉਹਨੇ ਡਿਮਾਂਡ ਕੀਤੀ ਵੀ ਮੈਨੂੰ ਨਹੀਂ ਤਾਂ ਪੰਜ ਲੱਖ ਰੁਪਈਆ ਦੇ, ਨਹੀਂ ਤੇਰੀ ਮੈਂ ਵੀਡੀਓ ਵਾਇਰਲ ਕਰ ਦੂੰ।
ਫੜ ਲੈ ਮੇਰੇ ਕੋਲ।
ਅੱਛਾ, ਪੈਸੇ ਡਿਮਾਂਡ ਕੀਤੀ ਉਹਨਾਂ ਨੇ।
ਹਾਂ, ਪੈਸੇ ਦੀ ਡਿਮਾਂਡ ਕੀਤੀ ਆ, ਕਹਿੰਦਾ ਪੰਜ ਲੱਖ ਰੁਪਈਆ ਦਿਓ, ਨਹੀਂ ਤਾਂ ਮੈਂ ਕਹਿੰਦਾ ਵੀ ਤੁਹਾਡੀ ਵੀਡੀ ਵੀਡੀਓ ਵਾਇਰਲ ਕਰ ਲੂੰ। ਨਸ਼ੇ ਦੇ ਵਿੱਚ ਆਇਆ, ਚਿੱਟੇ ਦੇ ਵਿੱਚ। ਤੁਸੀਂ ਉਹ ਮੇਰੀ ਵੀਡੀਓ ਦੇਖ ਸਕਦੇ ਹੋ। ਉਹਦੇ ਵਿੱਚ ਮੈਨੂੰ ਗਾਲਾਂ, ਮੇਰੀ ਉਹਨੇ ਸਾਫੀ ਕਾਫੀ, ਮੇਰਾ ਬਿਜ਼ਨਸ ਆ, ਉਹਦੇ ਵਿੱਚ ਉਹਨੇ ਮੇਰੀ ਸਾਫੀ ਕਾਫੀ ਖਰਾਬ ਕਰ ਦਿੱਤੀ ਬੰਦੇ ਨੇ।
ਤੇ ਪਰਿਵਾਰ ਦਾ ਕਹਿਣਾ ਜੀ ਇਹ ਧਮਕੀਆਂ ਵਗੈਰਾ ਵੀ ਅੱਗੇ ਕਾਫੀ ਦਿੱਤੀਆਂ, ਹਮਲਾ ਵੀ ਕਰਦੇ ਘਰ ਦੇ ਉੱਤੇ।
ਹਾਂਜੀ, ਹਮਲਾ ਕਰਦਾ, ਹਥਿਆਰ ਲੈ ਕੇ ਆਉਂਦਾ, ਮਾਰਨ ਦੀਆਂ ਵੀ ਧਮਕੀਆਂ ਇਸ ਪਰਿਵਾਰ ਨੂੰ ਦਿੱਤੀਆਂ ਗਈਆਂ ਨੇ।
punjab news ਉੱਤੇ ਬਸ।
ਲੱਗਦਾ ਤੁਹਾਡੀ ਛਵੀ ਵੀ ਖਰਾਬ ਹੋਈ ਹੈ, ਪਰਿਵਾਰ ਦੇ ਵਿੱਚ ਰਿਸ਼ਤੇਦਾਰੀ 'ਚ ਕੀ ਵੀ ਇਹ ਬੀਤਦਾ ਹੋਊਗਾ ਵੀ ਇਸ ਅੱਜ ਦੀ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ?
ਸਾਰੇ ਰਿਸ਼ਤੇਦਾਰਾਂ ਤੇ ਸਾਰੇ ਪੂਰੇ ਪੰਜਾਬ ਦੇ, ਪੂਰੇ ਵਰਲਡ ਦੇ ਵਿੱਚ ਮੇਰੀ ਸਫੀ ਸਾਰੀ ਰਿਸ਼ਤੇਦਾਰਾਂ ਦੇ ਫੋਨ ਆਈ ਜਾਂਦੇ ਆ ਵੀ ਸਰਦਾਰ ਜੀ ਤੂੰ ਇੰਨਾ ਵਧੀਆ ਇਨਸਾਨ ਸੀ, ਵੀ ਇਹ ਕੀ ਇਹ ਕੀ ਤੇਰੇ ਨਾਲ ਗੱਲ ਕਰਤੀ।
ਹੁਣ ਤੁਸੀਂ ਜਿਹੜੀ ਵੀਡੀਓ ਵਾਇਰਲ ਕੀਤੀ ਹੈ, ਉਹ ਤੇ ਕੋਈ ਕਾਰਵਾਈ ਕਰਾਓਗੇ ਉਹ ਤੇ?
ਦਰਖਾਸਤ ਦਿੱਤੀ, ਦਰਖਾਸਤ ਦਿੱਤੀ।
ਕਾਰਵਾਈ ਮੈਂ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਆ, ਉਹਦੇ 'ਤੇ ਪਰਚਾ ਦਰਜ। ਮੈਂ ਕਾਨੂੰਨ ਤੋਂ ਇਹੀ ਮੰਗ ਕਰਦਾ ਵੀ ਇਹ ਬਿਲਕੁਲ ਜਿਹੜੇ ਵੀ ਇਹਨੂੰ ਫਟਾਫਟ ਇਹਦੇ 'ਤੇ ਕੇਸ ਦਰਜ ਹੋਣਾ ਚਾਹੀਦਾ ਅਤੇ ਪਰਚਾ ਦਰਜ ਹੋਣਾ ਚਾਹੀਦਾ।
ਅੱਛਾ, ਤੇ ਲੱਗਦਾ ਤੁਹਾਨੂੰ ਫੈਸਲਾ ਕਰਾਉਣਾ ਹੈ ਮਹਿੰਗਾ ਪੈ ਗਿਆ?
ਬਹੁਤ ਜ਼ਿਆਦਾ। ਮੈਂ ਤਾਂ ਅਗਲਿਆਂ ਨੂੰ ਵੀ ਅੱਗੇ ਨੂੰ ਕਹਿ ਕਹਿ ਰਿਹਾ ਮੀਡੀਆ ਦੇ ਵਿੱਚ ਅੱਜ ਬਿਲਕੁਲ ਵੀ ਭਾਈ ਜੇ ਕਿਸੇ ਦਾ ਕੋਈ ਅਮਲ ਕਰਦਾ ਜਿਹੜਾ ਚਿੱਟੇ ਵਾਲਾ, ਉਹਦੇ ਫੈਸਲੇ 'ਚ ਬਿਲਕੁਲ ਨਹੀਂ ਜਾਣਾ ਚਾਹੀਦਾ। ਮੈਂ ਤਾਂ
ਭਾਜੀ, ਇਹ ਜਿਹੜੇ ਲਵ ਮੈਰਿਜ ਕਰਾਉਂਦੇ, ਕੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲਵ ਮੈਰਿਜ ਵਾਲਿਆਂ ਨੂੰ ਇਹੀ ਬੱਚਿਆਂ ਨੂੰ ਮੈਂ ਦਿੰਦਾ ਵੀ ਪੁੱਤ ਲਵ ਮੈਰਿਜ ਨਾ ਕਰਾਇਓ, ਜਿਹੜੇ ਮਾਪੇ ਜਿੱਥੇ ਕਹਿੰਦੇ ਆ ਉੱਥੇ ਤੁਸੀਂ ਕਰਾਉਣਾ ਚਾਹੀਦਾ ਵਿਆਹ।
ਓਕੇ ਜੀ।
ਕੋਈ ਰਿਟਰਨ 'ਚ ਕੰਪਲੇਂਟ ਦੇ ਰਹੇ ਹੋ ਜਿਹੜੀ ਵੀਡੀਓ ਤੁਹਾਡੀ
ਇਹ
ਹਾਂਜੀ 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 ਆਹ ਮੈਂ ਦੇ ਰਿਹਾ ਜੀ ਪੁਲਿਸ ਕਮਿਸ਼ਨਰ ਨੂੰ, ਆਹ ਦੇਖੋ ਮੈਂ ਦੇ ਲਿਖਤੀ ਰੂਪ ਦੇ
ਵਾਇਰਲ ਹੋਈ ਹੈ?
ਇਹ- ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈਗੇ ਆ?
ਵਿੱਚ ਦੇ। ਇਹ ਮਾਵਾਂ ਧੀਆਂ ਨੇ ਜੀ ਇਹਨਾਂ ਦੇ ਵਿੱਚ।
ਅਸੀਂ ਮਾਵਾਂ ਧੀਆਂ ਹੀ।
ਤੇ ਹੁਣ ਦੁਬਾਰਾ ਅਸੀਂ ਘਰ ਗਏ ਤੁਹਾਡੇ ਨਾਲ ਫਿਰ ਦੁਬਾਰਾ ਕੋਈ ਉਹ- ਕੀ ਮੰਗ ਕਰਦੇ ਹੋ ਤੁਸੀਂ?
ਅਤੇ ਉਹੀ ਮੈਂ ਦੁਬਾਰਾ ਇਹੀ ਮੰਗ ਕਰਦਾ ਕਾਨੂੰਨ ਤੋਂ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਜੀ ਵੱਧ।
ਲੱਗਦਾ ਕੱਲ੍ਹ ਨੂੰ ਖਤਰਾ ਵੀ ਹੈਗਾ ਜੀ।
ਸਾਨੂੰ ਬਹੁਤ ਜ਼ਿਆਦਾ ਖਤਰਾ ਆ।
ਹਾਂ, ਮੈਨੂੰ ਵੀ ਮੈਨੂੰ ਮੈਨੂੰ ਵੀ ਖਤਰਾ ਆ ਅਤੇ ਬਾਰ-ਬਾਰ ਉਹ ਉਹ ਉਹ
ਉਹ ਕਹਿੰਦਾ ਬਾਰ-ਬਾਰ ਗੇੜੇ ਲਾਉਂਦੀ, ਸਾਨੂੰ ਦੇਖਣ ਨਾ, ਕਹਿੰਦਾ ਮੈਂ ਤੁਹਾਨੂੰ ਮਾਰਨ ਦੀ ਧਮਕੀ ਦੇ ਦੇਣੀ ਆ।
ਗਾਂ ਇਹਦੇ ਬੱਚੇ ਨੂੰ ਵੀ ਦਿੰਦਾ ਆ।
ਬਾਰ-ਬਾਰ ਗੇੜੇ ਕੱਢਦਾ ਅਤੇ ਮੇਰੇ ਗੱਡੀ ਨੰਬਰ ਨੋਟ ਕਰਕੇ ਮੈਨੂੰ ਮੈਸੇਜ ਵੀ ਪਾਉਂਦਾ ਵੀ ਤੈਨੂੰ ਅਸੀਂ ਮਾਰ ਦਾਂਗੇ।
ਓਕੇ ਜੀ।
ਠੀਕ ਹੈ ਜੀ, ਕੱਟ ਲੈ ਐਸੇ ਛੋੜ ਲੈ ਜਲਦੀ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਉਰਫ ਗੁਰਪ੍ਰੀਤ ਸ਼ੇਰੀਆਂ ਮੇਰਾ ਨਾਮ ਆ, ਜੋ ਕਿ ਮੇਰਾ ਸੋਸ਼ਲ ਮੀਡੀਆ ਤੇ ਸਾਰਾ ਚੱਲਦਾ ਵਾ। ਇਹਨਾਂ ਨੇ ਮੇਰੇ ਫਾਦਰ ਸਾਹਿਬ ਦੀ ਛਵੀ ਖਰਾਬ ਕੀਤੀ ਆ। ਹਾਲਾਂਕਿ ਜੇ ਕੋਈ ਆਪਣੀ ਭੈਣ ਦੇ ਫੈਸਲੇ 'ਚ ਚਲੇ ਗਿਆ ਜਾਂ ਕੋਈ ਘਰ ਦੇ ਪਰਿਵਾਰ ਉਹਦੇ ਵਿੱਚ ਚਲੇ ਗਿਆ, ਉਹਦੇ ਕੋਈ ਗਲਤ ਇਲਜ਼ਾਮ ਵੀਡੀਓ ਬਣਾ ਕੇ ਲਾਵੇ ਤੇ ਬਾਅਦ ਵਿੱਚ ਉਹ ਧਮਕੀਆਂ ਦੇਵੇ ਸਾਨੂੰ। ਤੇ ਹੁਣ ਸਾਨੂੰ ਧਮਕੀਆਂ ਦਿੰਦਾ, ਕਹਿੰਦਾ ਵੀ ਏੜੀ ਤੇਰੇ 'ਚ ਵੀ ਦੇਖ ਵੀ ਅਸੀਂ ਤੁਹਾਨੂੰ ਮਾਰ ਦੇਣਾ, ਵੀ ਅਸੀਂ ਪਹਿਲਾਂ ਵੀ ਗੁੰਡੇ ਰਹਿ ਚੁੱਕੇ ਹਾਂ, ਪੁਲਿਸ ਨੂੰ ਤਾਂ ਅਸੀਂ ਪੈਸੇ ਦੇ ਦਿੰਦੇ ਹਾਂ, ਵੀ ਪੁਲਿਸ ਸਾਹਮ- ਸਾਡੇ ਸਾਹਮਣੇ ਕੋਈ ਚੀਜ਼ ਨਹੀਂ ਬਤਾਏ ਦਾ। ਮੇਰੇ ਕੋਲ ਇਹ ਚੀਜ਼ ਦੀ ਰਿਕਾਰਡਿੰਗਾਂ ਪਈਆਂ ਨੇ ਜਿਹੜੀਆਂ ਸਾਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਉਹਨੇ। ਕਹਿੰਦਾ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਵੀ ਜੇ ਮੇਰੀ ਕਿਤੇ ਮੀਡੀਆ 'ਚ ਦੇਤੀ ਜਾਂ ਕਿਤੇ ਕੁਛ ਦੇਤਾ।
ਤੇ ਕਿੰਨੀ ਦੇਰ ਦੀ ਗੱਲ ਹੈ, ਕਿੰਨਾ ਸਮਾਂ ਹੋ ਗਿਆ?
ਇਹ ਕੱਲ੍ਹ ਪਰਸੋਂ ਦੀ ਗੱਲ ਆ ਜੀ, ਸਾਰਾ ਕੁਝ ਹੋ ਰਿਹਾ ਜੀ।
ਤੇ ਉਸ ਤੋਂ ਬਾਅਦ ਪੁਲਿਸ ਕੋ ਗਏ ਤੁਸੀਂ?
ਪੁਲਿਸ ਕੋਲ ਗਏ ਆ ਅਸੀਂ, ਥਾਣਾ ਸਦਰ ਵੀ ਐਪਲੀਕੇਸ਼ਨ ਦਿੱਤੀ ਹੈ, ਥਾਣਾ ਪਰਾਡੇ 'ਚ ਵੀ ਦਿੱਤੀ ਹੈ, ਉਹ ਚੌਂਕੀ ਵੀ ਆ। ਦੇਖੋ ਹੁਣ ਅਸੀਂ ਸਪੈਸ਼ਲ ਪੁਲਿਸ ਕਮਿਸ਼ਨਰ ਸਾਹਿਬ ਕੋਲ ਅਸੀਂ ਆਏ ਆ, ਐਪਲੀਕੇਸ਼ਨ ਲੈ ਕੇ ਆਏ ਵੀ ਜੇ ਇਹ ਚੀਜ਼ ਦਾ ਸਾਡਾ ਉੱਤੇ ਪਰਚਾ ਦਰਜ ਨਾ ਹੋਇਆ, ਵੀ ਇਹ ਚੀਜ਼ ਸਾਡਾ ਮਸਲਾ ਹੱਲ ਨਾ ਹੋਇਆ।
ਐਫ ਆਈ ਦਰਜ ਹੋ ਗਈ ਹੋਈ ਹੈ?
ਐਫ ਆਰ ਦਰਜ ਹਲੇ ਕੁਝ ਵੀ ਨਹੀਂ ਹੋਇਆ ਹੈਗਾ, ਹਲੇ ਕੋਈ ਕੋਈ ਕਾਰਵਾਈ ਨਹੀਂ ਹੋਈ ਹੈਗੀ। ਸਭ ਮਤਲਬ ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਸਾਰੇ ਪੈਸੇ ਦੇ ਯਾਰ ਨੇ। ਮੇਰੇ ਕੋਲ ਸਿੱਧੀਆਂ ਗੱਲਾਂ ਨੇ, ਆਪਾਂ ਆਪਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈਗਾ, ਸਿੱਧੀਆਂ ਪੈਸੇ ਦੇ ਯਾਰ ਨੇ ਅੱਜ ਦੇ ਟਾਈਮ 'ਚ।
ਤੇ ਜਿਹੜਾ ਕਿ ਜੋ ਜੋ ਵੀ ਕਹਿੰਦੇ ਸੀ ਪੁਲਿਸ ਖਰੀਦ ਲਾਂਗੇ, ਆਹ ਖਰੀਦ ਲਾਂਗੇ, ਅਸੀਂ ਤਾਂ ਸਿਰਫ ਨਹੀਂ, ਅਸੀਂ ਸਿੱਧੀ ਦੱਸੀ ਵੀ ਸਾਡੀ ਕਾਰਵਾਈ ਹੋ ਗਈ ਹੋ ਗਈ ਠੀਕ ਆ, ਨਹੀਂ ਤਾਂ ਅਸੀਂ ਕੋਈ ਸਟੈਪ ਚੱਕਾਂਗੇ, ਫਿਰ ਸਾਰੇ ਸਾਹਮਣੇ ਪਤਾ ਲੱਗ ਜਾਣਾ ਸੀ ਕੋਈ ਨਾ ਕੋਈ, ਫਿਰ ਆਪਣੇ ਨਾਲ ਤੇ ਅਸੀਂ ਸਟੈਪ ਚੱਕਾਂਗੇ ਅਸੀਂ।
ਤਾਂ ਲੱਗਦਾ ਵੀ ਫੈਸਲਾ ਕਰਾਉਣਾ ਮਹਿੰਗਾ ਪੈ ਗਿਆ ਪਿਤਾ ਜੀ ਨੂੰ।
ਫੈਸਲਾ ਮੈਂ ਕਿਹਾ ਕਿ ਮੈਂ ਕਹਿੰਦਾ ਪੂਰੀ ਛਵੀ ਖਰਾਬ ਕਰਤੀ ਸਾਡੀ, ਇੰਨੀ ਇੰਨੀ ਜ਼ਿਆਦਾ ਬਣੀ ਹੋਈ ਆ। ਲੋਕ ਸਾਨੂੰ ਕਮੈਂਟਾਂ ਵਿੱਚ ਕਹਿ ਰਹੇ ਨੇ, ਲੋਕ ਉੱਥੇ ਕਿੰਨੇ ਗਲਤ ਕਮੈਂਟ ਕਰ ਰਹੇ, ਕਿੰਨੇ ਕੋਈ ਚਲੋ ਸਾਡੇ ਪੱਖ 'ਚ ਵੀ ਕਮੈਂਟ ਕਰ ਰਹੇ ਨੇ, ਪਰ ਇੰਨੀ ਕੁ ਜ਼ਿਆਦਾ ਛਵੀ ਖਰਾਬ ਹੋ ਗਈ। ਮੈਂ ਕਹਿੰਦਾ ਕੋਈ ਕਿਸੇ ਦੇ ਫੈਸਲੇ 'ਚ ਹੀ ਨਾ ਜਾਵੇ। ਤੇ ਅੱਜ ਦੇ ਟਾਈਮ ਜੋ ਲਵ ਮੈਰਿਜ ਕਰਾ ਰਹੇ ਜਾਂ ਕੋਈ ਕਰਵਾ ਰਿਹਾ, ਲਵ ਮੈਰਿਜ ਦੇ ਚੱਕਰਾਂ 'ਚ ਨਾ ਪਿਆ, ਪਹਿਲਾਂ ਕੁਝ ਹੋਰ ਹੁੰਦੇ ਨੇ, ਬਾਅਦ 'ਚ ਕੁਝ ਹੋਰ ਹੁੰਦੇ। ਆਹ ਦੇਖੋ ਸੀਪੀ ਕਮਿਸ਼ਨਰ ਦੇ ਸਾਹਿਬ ਅਸੀਂ ਜਾ ਰਹੇ ਹਾਂ,
ਜੇ- ਜਿਹੜੀ ਉਹਨਾਂ ਨੇ ਵੀਡੀਓ ਵਾਇਰਲ ਕੀਤੀ, ਉਹਦੇ ਕਿਹੜੇ ਉਹਦੇ ਬਣਦੀ ਕਾਰਵਾਈ ਕਰਾਉਂਗੇ ਉਹਦੇ?
ਉਹ ਤੇ ਬਣਦੀ ਕਾਰਵਾਈ ਕਰਾਵਾਂਗੇ। ਨਾ ਤਾਂ ਪੇਜਿਸ ਵਾਲੇ ਵੀਡੀਓ ਡਿਲੀਟ ਕਰ ਰਹੇ ਨੇ ਤੇ ਨਾ ਕੋਈ ਹੋਰ ਡਿਲੀਟ ਕਰ ਰਿਹਾ, ਬਾਰ-ਬਾਰ ਅਲੱਗ-ਅਲੱਗ ਪੇਜਾਂ ਤੋਂ ਵੀਡੀਓ ਵਾਇਰਲ ਕਰਵਾ ਰਹੇ ਨੇ। ਇਹਦੇ ਵਿੱਚ ਮੇਰਾ ਮਰਨ ਹੋਇਆ ਪਿਆ ਵਾ, ਸਿਰਫ ਇੱਕ ਅੱਜ ਮੈਂ ਮਰਿਆ ਨਹੀਂ ਹੈਗਾ, ਸਿਰਫ ਮਰਿਆ ਨਹੀਂ ਹੈਗਾ। ਜੇ ਨਾ ਕੋਈ ਕਾਰਵਾਈ ਕੀਤੀ, ਆਪਣੇ ਕੋਲ ਆਪਾਂ ਸਟੈਪ ਚੱਕ ਲੈਣਾ ਕੋਈ, ਫਿਰ ਇਹਦੇ ਜ਼ਿੰਮੇਵਾਰ ਸਾਰਾ ਜਿਹੜੇ ਬੰਦੇ ਨੇ ਵੀਡੀਓ ਵਾਇਰਲ ਕੀਤੀ ਆ, ਹਰਮਨ ਮਾਨਕੂ ਤੇ ਉਹਦਾ ਸਾਰਾ ਪਰਿਵਾਰ ਜ਼ਿੰਮੇਵਾਰ ਹੋਊਗਾ। ਜੇ ਮੇਰੇ ਜੇ ਮੇਰੇ ਜੇ ਮੇਰੇ ਕਿਸੇ ਫਾਦਰ ਸਾਹਿਬ ਨੂੰ ਜਾਂ ਕੁਝ ਹੋ ਗਿਆ ਜਾਂ ਮੇਰੀ ਫੈਮਿਲੀ 'ਚੋਂ ਕਿਸੇ ਨੂੰ ਵੀ ਕੁਝ ਹੋ ਗਿਆ, ਉਹਦੇ ਜ਼ਿੰਮੇਵਾਰ ਉਹ ਹੋਣਗੇ।
ਮੈਂ ਵੀ ਮਰ ਜਾਣਾ ਹੈ ਜੇ ਇਹਨਾਂ ਨੂੰ ਵੀਡੀਓ ਨਾ ਡਿਲੀਟ ਹੋਈ।
ਰਸਤੇ ਸਾਨੂੰ ਧਮਕੀਆਂ ਦਿੰਦੇ ਆ।
ਅਮਨੀਤ ਕੌਰ ਦੀ ਸਰ ਦਰਖਾਸਤ ਆਈ ਸਰ, ਕੀ ਅ, ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਵੀਡੀਓ ਵਾਇਰਲ ਹੋਈ ਹੈ?
ਅਵਨੀਤ ਕੌਰ ਜੀ ਕੱਲ੍ਹ ਆਏ ਸੀਗੇ ਚੌਂਕੀ, ਇੱਥੇ ਦਰਖਾਸਤ ਦੇ ਗਏ ਸੀਗੇ, ਜਿਨ੍ਹਾਂ ਦੀ ਗੱਲਬਾਤ ਸੁਣਨ ਉਪਰੰਤ ਉਹਨਾਂ ਨੂੰ ਦੁਬਾਰਾ ਦੂਜੀ ਪਾਰਟੀ 'ਤੇ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀ।
ਜੀ।
ਦੂਸਰੀ ਧਿਰ ਦੀ ਕਾਲ ਆਈ ਸੀ ਵੀ ਜੇ ਪਾਰਟੀ ਆ ਗਈ ਤਾਂ ਅਸੀਂ ਆ ਜਾਈਏ, ਬਟ ਇਹ ਆਏ ਨਹੀਂ ਅਤੇ ਜਿਨ੍ਹਾਂ ਨੇ ਅੱਗੇ ਟਾਈਮ ਲੈ ਲਿਆ ਸੀਗਾ। ਹੁਣ ਇਹ ਲ- ਲੜਕੀ ਵੱਲੋਂ ਦਰਖਾਸਤ ਜਿਹੜੀ ਦਿੱਤੀ ਹੋਈ ਹੈ, ਉਹਦੇ 'ਤੇ ਉਹਨਾਂ ਦੇ ਫਾਦਰ ਦੀ ਕਾਲ ਆਈ ਸੀ, ਸਹੁਰੇ ਦੀ, ਲੜਕੀ ਦੇ ਸਹੁਰੇ ਦੀ, ਵੀ ਅਸੀਂ ਕਿੰਨੇ ਕੁ ਵਜੇ ਆ ਜਾਈਏ, ਅਤੇ ਉਹਨਾਂ ਦੇ ਕਿਸੇ ਦੇ ਡੈਥ ਹੋਈ ਹੈ ਅਤੇ ਉਹ ਕਹਿੰਦੇ ਸਾਨੂੰ ਥੋੜ੍ਹਾ ਟਾਈਮ ਚਾਹੀਦਾ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਆ ਕੇ ਰਿਟਨ 'ਚ ਲਿਖ ਕੇ ਦੇ ਦਿਓ। ਬਾਕੀ ਪੜਤਾਲ ਚੱਲ ਰਹੀ ਹੈ, ਅਜੇ ਦੋਵਾਂ ਪਾਰਟੀਆਂ 'ਚ ਕੋਈ ਵੀ ਚੌਂਕੀ ਪੜਤਾਲ 'ਚ ਸ਼ਾਮਲ ਨਹੀਂ ਹੋਈਆਂ।
ਅਗਰ ਕੋਈ ਜਾਂਚ ਵਿੱਚ ਦੋਸ਼ੀ ਪਾਇਆ ਜਾਂਦਾ, ਕਾਰਵਾਈ ਕੀਤੀ ਜਾਏਗੀ ਸਰ?
ਉਹ ਤਾਂ ਓਬਵੀਅਸਲੀ ਸਭ ਦੇ ਕਰੀ ਦੀ ਹੈ, ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਦੱਸਿਆ ਜਾਂਦਾ ਉਹਦੇ ਬਾਰੇ।
ਸਰ, ਇੱਕ ਵਿਅਕਤੀ ਵੱਲੋਂ ਫੈਸਲਾ ਕਰਾਇਆ ਜਾ ਰਿਹਾ ਸੀ, ਉਹ ਫੈਸਲਾ ਕਰਾਉਣ ਵਾਲੇ ਬਜ਼ੁਰਗ ਦੀ ਇੱਕ ਵੀਡੀਓ ਵਾਇਰਲ ਕੀਤੀ ਵੀ, ਉਸ ਦਾ ਵੀ ਮਾਮਲਾ ਤੁਹਾਡੇ ਕੋਲ ਆਇਆ ਜਾਣਕਾਰੀ ਚ?
ਨਹੀਂ, ਉਹ ਮੇਰੇ ਧਿਆਨ 'ਚ ਕੋਈ ਨਹੀਂ ਹੈ, ਕਿਸੇ ਦੀ ਵੀਡੀਓ ਬਾਰੇ ਕੋਈ ਮੇਰੀ ਜਾਣਕਾਰੀ ਨਹੀਂ ਹੈ।
ਠੀਕ ਹੈ, thank you.
Thank you.
Social media ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਪਤੀ ਦੇ ਵੱਲੋਂ ਆਪਣੀ ਪਤਨੀ ਤੇ ਉਸ ਦੀ ਮਦਦ ਕਰਨ ਆਏ ਇੱਕ ਬਜ਼ੁਰਗ ਵਿਅਕਤੀ ਦੀ ਜਿਹੜੀ ਵੀਡੀਓ ਹੈ ਵਾਇਰਲ ਕੀਤੀ ਜਾਂਦੀ ਜੀ। ਉਸ ਦੀ ਜਿਹੜੀ ਸੱਚਾਈ ਹੈ ਅੱਜ ਸਾਹਮਣੇ ਆਈ ਹੈ। ਉਹ ਪਰਿਵਾਰ ਜਿਹੜਾ ਅੱਜ ਸੀਪੀ ਦਫ਼ਤਰ ਦੇ ਵਿੱਚ ਇਨਸਾਫ ਲੈਣ ਦੇ ਲਈ ਪਹੁੰਚਿਆ। ਉਸ ਵਿਅਕਤੀ ਦਾ ਕਹਿਣਾ ਸੀ ਕਿ ਮੈਨੂੰ ਜਿਹੜਾ ਇਨਸਾਫ ਕਰਵਾਉਣਾ ਮੈਨੂੰ ਮਹਿੰਗਾ ਪੈ ਗਿਆ, ਕਿਉਂਕਿ ਇਸ ਲੜਕੀ ਦਾ ਮੈਨੂੰ ਕੋਲ ਆਈ ਸੀ ਕਿ ਸਾਡਾ ਜਿਹੜਾ ਡਿਸਪਿਊਟ ਹੈ ਪਤੀ ਦੇ ਨਾਲ ਚੱਲ ਰਿਹਾ, ਤੇ ਉਹ ਆਏ ਦਿਨ ਜਿਹੜੀ ਮੈਨੂੰ ਧਮਕੀਆਂ ਦਿੰਦਾ ਤੇ ਘਰ ਦੇ ਬਾਹਰ ਜਿਹੜੀ ਆ ਕੇ ਜਿਹੜੀ ਪੱਥਰਬਾਜੀ ਉਹ ਵੀ ਕੀਤੀ ਜਾਂਦੀ, ਜਿਸ ਦੀ ਵੀਡੀਓ ਸੀਸੀਟੀਵੀ ਉਹ ਵੀ ਸਾਹਮਣੇ ਆਈ ਹੈ। ਪਰ ਉਸ ਤੋਂ ਬਾਅਦ ਜਦੋਂ ਫੈਸਲੇ ਦੇ ਜਿਹੜੇ ਮੋਹਤਬਰ ਬੰਦੇ ਪਹੁੰਚਦੇ ਤਾਂ ਉਹ ਵੀਡੀਓ ਜਿਹੜੀ ਬਣਾ ਕੇ ਉਹ ਵਾਇਰਲ ਕਰ ਦਿੱਤੀ ਜਾਂਦੀ ਹੈ ਤੇ ਬਿਲਕੁਲ ਪਰਿਵਾਰ ਦੇ ਜਿਹੜੀ ਲਗਾਤਾਰ ਇਨਸਾਫ ਦੀ ਗੁਹਾਰ ਹੈ ਲਗਾਈ ਜਾ ਰਹੀ ਹੈ। ਉਸ ਵਿਅਕਤੀ ਦਾ ਵੀ ਕਹਿਣਾ ਕਿ ਮੇਰੀ ਕਿਤੇ ਨਾ ਕਿਤੇ ਜਿਹੜੀ ਛਵੀ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਸ ਵਿਅਕਤੀ ਦੇ ਵੱਲੋਂ ਕੀਤੀ ਗਈ ਹੈ ਤੇ ਮਾਂ ਨੇ ਰੋ ਰੋ ਕੇ ਆਪਣਾ ਦਰਦ ਮੀਡੀਆ ਦੇ ਨਾਲ ਬਿਆਨ ਕੀਤਾ ਤੇ ਉਸ ਮਾਂ ਨੇ ਰੋ ਰੋ ਕੇ ਪੁਕਾਰ ਲਾਈ ਹੈ। ਇਹ ਹਾਲ ਹੁੰਦਾ ਹੈ ਲਵ ਮੈਰਿਜ ਕਰਨ ਵਾਲਿਆਂ ਦਾ, ਕਿਉਂਕਿ ਉਸ ਨੌਜਵਾਨ ਦੇ ਵੱਲੋਂ ਨਸ਼ਾ ਕਰਕੇ, ਉਹ ਇਹ ਅਸੀਂ ਨਹੀਂ ਕਹਿ ਰਹੇ, ਉਸ ਪਰਿਵਾਰ ਦੇ ਵੱਲੋਂ ਜਿਹੜੇ ਆਰੋਪ ਨੇ ਉਹ ਲਗਾਏ ਜਾ ਰਹੇ। ਅਸੀਂ ਕਲੀਅਰ ਨਹੀਂ ਕਰਦੇ ਉਹ ਜਿਹੜਾ ਨੌਜਵਾਨ ਨਸ਼ਾ ਕਰਦਾ ਕਿ ਨਹੀਂ ਕਰਦਾ, ਪਰ ਪਰਿਵਾਰ ਦੇ ਵੱਲੋਂ ਜਿਹੜੇ ਗੰਭੀਰ ਆਰੋਪ ਲਗਾਏ ਗਏ ਕਿ ਜਿਹੜਾ ਸਾਡਾ ਜਵਾਈ ਹੈ ਉਹ ਨਸ਼ਾ ਕਰਦਾ, ਤਾਂ ਨਸ਼ੇ ਦੀ ਹਾਲਤ ਦੇ ਵਿੱਚ ਸਾਨੂੰ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਵੀ ਦਿੱਤੀਆਂ ਜਾਂਦੀਆਂ। ਬਿਲਕੁਲ ਜਿਹੜਾ ਜਾਂਚ ਦਾ ਵਿਸ਼ਾ। ਤੇ ਹੁਣ ਅਸੀਂ ਮਰਾਡੋ ਚੌਂਕੀ ਦੇ ਵਿੱਚ ਪਹੁੰਚੇ ਤੇ ਜਿਹੜੇ ਇੰਚਾਰਜ ਸੁਨੀਲ ਕੁਮਾਰ ਨੇ, ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਦਰਖਾਸਤ ਸਾਡੇ ਕੋਲ ਆਈ ਹੈ ਤੇ ਜਿਹੜੀ ਜਾਂਚ ਲਗਾਤਾਰ ਜਾਰੀ ਹੈ, ਅਗਰ ਕੋਈ ਦੋਸ਼ੀ ਪਾਇਆ ਜਾਂਦਾ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਉਸ ਕਿਹੜਾ ਦੋਨਾਂ ਦੇ ਵਿੱਚੋਂ ਨਿਕਲ ਕੇ ਜਿਹੜਾ ਦੋਸ਼ੀ ਹੈ ਸਾਹਮਣੇ ਆਂਦਾ ਕਿ ਕਿਸ ਦੇ ਉੱਤੇ ਜਿਹੜੀ ਕਾਰਵਾਈ ਹੈ ਹੁੰਦੀ ਹੈ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।